ਸਤਿ ਸ਼੍ਰੀ ਅਕਾਲ। ਦੁਨੀਆ 'ਚ ਹਰ ਇਨਸਾਨ ਦੇ ਭਾਗਾਂ 'ਚ ਕੋਈ ਨਾ ਕੋਈ ਦੁੱਖ ਜ਼ਰੂਰ ਲਿਖਿਆ ਹੁੰਦਾ ਹੈ। ਰੱਖੜੀ ਦਾ ਮੁੱਲ ਉਹਨੂੰ ਪਤਾ ਹੁੰਦਾ ਹੈ ਜਿਹਦੀ ਭੈਣ ਦਾਜ ਦੇ ਲੋਭੀਆਂ ਨੇ ਮਾਰ ਦਿੱਤੀ ਹੋਵੇ। ਚਾਹੇ ਬਚਪਨ ਵਿੱਚ ਇੱਕ ਦੂਜੇ ਨਾਲ ਲੜਾਈ ਝਗੜੇ ਕਿਉਂ ਨਾ ਕੀਤੇ ਹੋਣ, ਜ਼ਰੂਰੀ ਨਹੀਂ ਹਰ ਲੜਾਈ ਪਿਆਰ ਦਾ ਅੰਤ ਹੋਵੇ। ਮਾਂ ਦਾ ਮੁੱਲ ਉਸ ਮੁੰਡੇ ਨੂੰ ਪਤਾ ਹੁੰਦਾ ਹੈ ਜਿਹੜਾ ਵਿਦੇਸ਼ ਵਿੱਚ ਕੰਮ ਤੋਂ ਆ ਕੇ ਆਪ ਰੋਟੀ ਪਕਾਵੇ ਤੇ ਉਹਦੀਆਂ ਅੱਖਾਂ ਵਿੱਚ ਨਿਕਲਿਆ ਇਕੱਲਾ ਇਕੱਲਾ ਹੰਝੂ ਮਾਂ ਨੂੰ ਯਾਦ ਕਰਦਾ ਹੈ। ਮਾਂ ਸ਼ਬਦ ਹੀ ਅਜਿਹਾ ਹੈ, ਰੱਬ ਸ਼ਬਦ ਤੋਂ ਬਾਅਦ ਸਭ ਤੋਂ ਪਵਿੱਤਰ ਸ਼ਬਦ ਮਾਂ ਹੈ। ਚਾਹੇ ਘਰ 'ਚ ਵੀਹ ਜੀਅ ਹੋਣ, ਪਰ ਅੱਖਾਂ ਸਦਾ ਮਾਂ ਨੂੰ ਹੀ ਲੱਭਦੀਆਂ ਹਨ। ਦੁਨੀਆ ਵਿੱਚ ਸਿਰਫ ਇਹੋ ਦੁੱਖ ਹੀ ਨਹੀਂ, ਇਕੱਲਾ ਰਹਿ ਜਾਣਾ ਸਭ ਤੋਂ ਵੱਡਾ ਦੁੱਖ ਹੈ। ਸਿਆਣੇ ਕਹਿੰਦੇ ਨੇ ਕਿ ਇਕੱਲੀ ਰਹਿ ਜਾਣ ਤੇ ਕੂੰਜ ਵੀ ਰੋਂਦੀ ਹੈ ਜਦੋਂ ਉਹ ਡਾਰ ਤੋਂ ਅਲੱਗ ਹੋ ਜਾਂਦੀ ਹੈ। ਪ੍ਰੇਮ ਸੰਬੰਧਾਂ ਵਿੱਚ ਲੋਕ ਭੱਜ ਜਾਂਦੇ ਹਨ, ਪਰ ਕਿਤੇ ਨਾ ਕਿਤੇ ਸਭ ਤੋਂ ਟੁੱਟ ਜਾਂਦੇ ਨੇ ਤੇ ਉਸ ਟਾਈਮ ਸਭ ਤੋਂ ਔਖਾ ਸ਼ਬਦ ਇਹ ਕਹਿਣਾ ਹੁੰਦਾ ਹੈ ਕਿ ਉਹ ਸਾਡੇ ਲਈ ਮਰ ਗਿਆ ਤੇ ਅਸੀਂ ਉਹਦੇ ਲਈ। ਇਹ ਸ਼ਬਦ ਕਹਿਣ ਤੋਂ ਬਾਅਦ ਦਿਲ 'ਚ ਹੌਲ ਜਿਹਾ ਪੈਦਾ ਹੁੰਦਾ ਹੈ ਕਿ ਆਖਿਰ ਮੈਂ ਹੀ ਕਿਉਂ ਇਸ ਇਹ ਦਿਨ ਦੇਖਿਆ। ਮੈਂ ਨਹੀਂ ਕਹਿੰਦਾ ਪਿਆਰ ਕਰਨਾ ਗਲਤ ਹੈ, ਪਰ ਪਿਆਰ ਦਿਲ ਦਾ ਸੌਦਾ ਹੈ ਜਾਂ ਦਿਮਾਗ ਦਾ ਨਹੀਂ। ਕਿਸੇ ਨਾਲ ਚਾਰ ਦਿਨ ਸੁੱਖ ਦੇ ਦੇਖ ਲਏ, ਇਹਦਾ ਮਤਲਬ ਇਹ ਨਹੀਂ ਕਿ ਸਾਰੀ ਉਮਰ ਬਸੰਤ ਰੁੱਤ ਹੀ ਰਹੇਗੀ। ਇੱਕ ਦਿਨ ਪੱਤਝੜ ਵੀ ਆਮਦ ਹੋਵੇਗੀ ਤੇ ਉਸ ਦਿਨ ਇਨਸਾਨ ਕਹਿੰਦਾ ਹੈ ਕਿ ਮੈਂ ਹੀ ਪਾਗਲ ਸੀ ਜੋ ਆਪਣੇ ਛੱਡ ਕੇ ਤੇਰੇ ਨਾਲ ਤੁਰੀ ਜਾ ਤੁਰਿਆ। ਪਰ ਅਸੀਂ ਇਹ ਕਿਵੇਂ ਭੁੱਲ ਜਾਂਦੇ ਹਾਂ ਕਿ ਉਹ ਸਾਡੇ ਉਦੋਂ ਸਨ ਜਦੋਂ ਅਸੀਂ ਉਹਨਾਂ ਦੀ ਦਹਿਲੀਜ਼ ਦੇ ਅੰਦਰ ਸਾਂ। ਪਰ ਉਹ ਇਨਸਾਨ ਵਾਪਸ ਨਹੀਂ ਮੁੜ ਸਕਦਾ, ਕਿਉਂਕਿ ਇਹ ਇੱਕ ਪਾਸੜ ਰਾਹ ਹੈ, ਇੱਥੋਂ ਮੁੜਨ ਦਾ ਕੋਈ ਰਾਹ ਨਹੀਂ ਹੈ। ਉਹ ਇਨਸਾਨ ਆਪਣੇ ਮਾਂ, ਭੈਣ, ਭਰਾ, ਪਿਤਾ ਜਾਂ ਚਾਚੇ, ਤਾਏ, ਮਾਮੇ, ਭੂਆ ਦੇ ਨਿਆਣਿਆਂ ਦੇ ਸੁਪਨੇ ਦੇਖਦਾ ਹੈ। ਉਹਦੇ ਦਿਮਾਗ 'ਚ ਜ਼ਰੂਰ ਜ਼ਰੂਰ ਆਉਂਦਾ ਹੈ ਕਿ ਇਸ ਜਨਮ 'ਚ ਤਾਂ ਵਿਛੜ ਗਏ, ਸ਼ਾਇਦ ਅਗਲਾ ਜਨਮ ਹੁੰਦਾ ਹੈ ਕਿ ਨਹੀਂ, ਪਰ ਜੇਕਰ ਹੋਇਆ ਤਾਂ ਦੁਬਾਰਾ ਜ਼ਰੂਰ ਮਿਲਾਂਗਾ। ਪਰ ਇਸ ਵਾਰ ਸਰਬਣ ਬਣ ਕੇ ਹੁਣ ਉਹਨਾਂ ਦੀ ਰੂਹ ਨਹੀਂ ਤੜਫਾਉਣੀ। ਇਹ ਸਭ ਦਿਮਾਗੀ ਖਿਆਲ ਨੇ। ਦੂਜਾ ਜਨਮ ਹੁੰਦਾ ਹੈ ਜਾਂ ਨਹੀਂ, ਉਹ ਅਕਾਲ ਪੁਰਖ ਜਾਣਦਾ ਹੈ। ਪਰ ਇਹੋ ਜਿਹਾ ਇਨਸਾਨ ਮਾਂ-ਬਾਪ, ਭੈਣ ਭਰਾ ਦੇ ਹੁੰਦੇ ਹੋਏ ਲਵਾਰਿਸ ਹੁੰਦੇ ਹਨ। ਕੁਝ ਦੌੜੇ ਹੋਏ ਪ੍ਰੇਮੀ ਵਾਪਸ ਵੀ ਆ ਜਾਂਦੇ ਹਨ, ਪਰ ਉਹਨਾਂ ਦਾ ਪਹਿਲਾਂ ਵਾਲਾ ਸਤਿਕਾਰ ਨਹੀਂ ਹੁੰਦਾ, ਕਿਉਂਕਿ ਵਿਸ਼ਵਾਸ ਕੋਈ ਬਾਜ਼ਾਰ 'ਚ ਵਿਕਣ ਵਾਲੀ ਸ਼ੈ ਨਹੀਂ ਜੋ ਖਰੀਦੀ ਜਾ ਸਕੇ।
ਜਦ ਮੋਹ ਦੀ ਤੰਦ ਟੁੱਟ ਜਾਂਦੀ ਹੈ ਤਾਂ ਗੱਠ ਪੈ ਜਾਂਦੀ ਹੈ, ਜੋ ਸਾਰੀ ਉਮਰ ਰੜਕਦੀ ਹੈ। ਮੇਰੇ ਅੱਖੀਂ ਦੇਖਣ ਦਾ ਕੇਸ ਹੈ। ਸਾਡੇ ਨਾਲ ਦੇ ਏਰੀਏ ਵਿੱਚੋਂ ਇੱਕ ਕੁੜੀ ਚਲੀ ਗਈ ਸੀ। ਕੀ ਪਤਾ ਕੌਣ ਗਲਤ ਸੀ, ਉਹ ਕੁੜੀ ਪੰਜ ਸਾਲ ਬਾਅਦ ਮੁੜ ਕੇ ਆ ਗਈ। ਉਹਦਾ ਇੱਕ ਜਵਾਕ ਹੈ ਤੇ ਇੱਕ ਬਾਲ ਗਰਭ 'ਚ ਸੀ। ਹੁਣ ਉਹਨਾਂ ਦੋਹਾਂ ਦੀ ਕੀਤੀ ਗਲਤੀ ਉਹ ਬਾਲ ਦੇ ਸਿਰ ਆਵੇਗੀ। ਉਹਦਾ ਮਾਂ-ਬਾਪ ਵਰਗੇ ਪਵਿੱਤਰ ਰਿਸ਼ਤੇ ਤੋਂ ਰਿਸ਼ਤੇ ਤੋਂ ਵਿਸ਼ਵਾਸ ਉੱਠ ਜਾਵੇਗਾ। ਉਹ ਵੀ ਫਿਰ ਸੋਚੇਗਾ, ਆਖਿਰ ਮੈਂ ਹੀ ਕਿਉਂ? ਜੇਕਰ ਕਿਸੇ ਵੀਰ ਭੈਣ ਨੂੰ ਮੇਰੇ ਬੋਲ ਕੌੜੇ ਲੱਗੇ ਤਾਂ ਮਾਫ ਕਰ ਦਿਓ। ਪਰ ਪਾਸ਼ ਨੇ ਕਿਹਾ ਸੀ, ਯੁੱਗ ਪਲਟਣ ਵਿੱਚ ਮਸਰੂਫ ਲੋਕ ਬੁਖਾਰ ਨਾਲ ਨਹੀਂ ਮਰਦੇ। ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ।